ਸੰਗਤ ਜੀ, ਦਰਸ਼ਨ ਕਰੋ ਗੁਰਦੁਆਰਾ ਝੂਲਣੇ ਮਹਿਲ ਦੁੱਖ ਨਿਵਾਰਨ ਸਾਹਿਬ। ਅੱਜ ਇੱਥੇ ਆਏ ਆਪਾਂ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਆਪਾਂ ਆਏ ਤਰਬੂਜੀ ਪਿੰਡ, ਪਾਤਸ਼ਾਹੀ ਪੰਜਵੀਂ ਤੇ ਛੇਵੀਂ ਦਾ ਗੁਰਦੁਆਰਾ। ਰੋਜ਼ ਦਰਸ਼ਨ ਕਰਾਉਂਦੇ ਤੁਹਾਨੂੰ। ਲਓ ਜੀ, ਕਰੋ ਜੀ ਦਰਸ਼ਨ। ਗੁਰਦੁਆਰਾ ਝੂਲਣੇ ਮਹਿਲ। ਪਾਤਸ਼ਾਹੀ ਪੰਜਵੀਂ, ਪਾਤਸ਼ਾਹੀ ਛੇਵੀਂ।
ਦਰਸ਼ਨ ਕਰੋ ਜੀ ਗੁਰਦੁਆਰਾ ਝੂਲਣੇ ਮਹਿਲ, ਪਾਤਸ਼ਾਹੀ ਪੰਜਵੀਂ ਤੇ ਪਾਤਸ਼ਾਹੀ ਛੇਵੀਂ। ਗੁਰਦੁਆਰਾ ਝੂਲਣੇ ਮਹਿਲ ਦਰਸ਼ਨ ਕਰੋ, ਇਤਿਹਾਸਿਕ ਗੁਰਦੁਆਰਾ ਵਾ, ਜ਼ਰੂਰ ਆਇਆ ਜੇ ਇੱਥੇ, ਬਹੁਤ ਸ਼ਾਂਤੀ ਹੈ ਇੱਥੇ ਤਾਂ।
ਪੁਰਾਣਾ ਪ੍ਰਾਚੀਨ ਗੁਰਦੁਆਰਾ ਵਾ ਇਹ। ਬਹੁਤ ਵਧੀਆ ਸਾਂਭਿਆ ਹੈ ਯਾਰ। ਵਾਹਿਗੁਰੂ ਜੀ, ਵਧੀਆ ਸਾਂਭਿਆ ਗੁਰਦੁਆਰਾ। ਦਰਸ਼ਨ ਕਰੋ ਤੁਸੀਂ। ਇਹ ਝੂਟੇ ਇੱਥੇ, ਇਹ ਹੈ ਜੀ ਝੂਲਣਾ ਸਾਹਿਬ, ਇਹਨੂੰ ਕਹਿੰਦੇ ਸ਼ਾਇਦ। ਝੂਟਾ ਵਗੈਰਾ ਦਿੰਦੇ ਆ। ਇੱਥੇ ਬਿਠਾ ਕੇ ਦਿੰਦੇ ਝੂਟਾ। ਹਿਲਦੀ ਹੈ ਕੰਧ, ਇਹ ਕੰਧ ਇੱਥੇ ਹਿਲਦੀ ਹੈ।
ਕਿਰਪਾ ਕਰੋ ਮਹਾਰਾਜ, ਸੱਚੇ ਪਾਤਸ਼ਾਹ, ਨਾਮ ਦਾਨ। ਵਾਹਿਗੁਰੂ ਜੀ ਕਾ।
ਇਸ ਸਥਾਨ ਤੇ ਜੀ ਮਹਾਰਾਜ 7 ਸਾਲ 7 ਮਹੀਨੇ 7 ਦਿਨ ਇਸ ਸਥਾਨ ਤੇ ਰਹੇ। ਉਹ ਟਾਈਮ ਤੇ ਰਹੇ ਜਦੋਂ ਤਰਨਤਾਰਨ ਸਾਹਿਬ ਕਾਰ ਸੇਵਾ ਕਰਾਇਆ ਕਰਦੇ ਸੀ ਦਰਬਾਰ ਸਾਹਿਬ ਦੀ ਸਰੋਵਰ ਦੀ। ਗੁਰੂ ਅਰਜਨ ਦੇਵ ਦੇ ਪੁੱਤਰ ਗੁਰੂ ਹਰਗੋਬਿੰਦ ਪਾਤਸ਼ਾਹ ਛੋਟੀ ਅਵਸਥਾ ਵਿੱਚ ਬਾਬੇ ਬੁੱਢੇ ਪਾਸ ਪੜ੍ਹਿਆ ਕਰਦੇ। ਇੱਕ ਦਿਨ ਬਾਬੇ ਬੁੱਢੇ ਸਾਹਿਬ ਨੂੰ ਕਹਿੰਦੇ, ਬਾਬਾ ਜੀ, 5 ਸਾਲ ਹੋ ਗਏ ਪਿਤਾ ਨੂੰ ਮਿਲਿਆਂ ਨੂੰ, ਪਿਤਾ ਦੇ ਦਰਸ਼ਨਾਂ ਨੂੰ ਜੀ ਕਰਦਾ, ਕਿਹੜੇ ਸਥਾਨ ਤੇ ਦਰਸ਼ਨ ਹੋਣਗੇ? ਬਾਬਾ ਬੁੱਢਾ ਜੀ ਕਹਿੰਦੇ, ਜੇ ਐ ਟਾਈਮ ਚੱਲੀਏ ਦੁਪਹਿਰ ਵੇਲੇ ਤੇ ਤਰਨਤਾਰਨ ਸਾਹਿਬ ਮਿਲਣਗੇ, ਕਾਰ ਸੇਵਾ ਕਰਾਉਂਦੇ। ਜੇ ਅੰਮ੍ਰਿਤ ਵੇਲੇ ਚੱਲੀਏ, ਪਿੰਡ ਠੱਠੀ ਖਾਰੇ ਮਿਲਣਗੇ। ਅੰਮ੍ਰਿਤ ਵੇਲੇ ਬਾਬਾ ਬੁੱਢਾ ਜੀ, ਮਾਤਾ ਗੰਗਾ ਜੀ, ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਅੰਮ੍ਰਿਤ ਵੇਲੇ ਸਥਾਨ ਤੇ ਲੈ ਕੇ ਆਏ। ਗੁਰੂ ਅਰਜਨ ਦੇਵ ਜੀ ਮਹਾਰਾਜ ਬੈਠੇ ਆ, ਕਥਾ ਕੀਰਤਨ ਕਰਨ ਡਏ ਆ, ਸੰਗਤਾਂ ਬੈਠੀਆਂ ਸੁਣਦੀਆਂ। ਜਦੋਂ ਗੁਰੂ ਅਰਜਨ ਦੇਵ ਨੇ ਆਪਣੇ ਪੁੱਤਰ ਨੂੰ ਵੇਖਿਆ, ਨਾਲ ਮਾਤਾ ਗੰਗਾ ਜੀ, ਨਾਲ ਬਾਬਾ ਬੁੱਢਾ ਜੀ, ਵੇਖ ਕੇ ਬਹੁਤ ਖੁਸ਼ ਹੋਏ। ਸੰਗਤ ਵਿੱਚੋਂ ਉੱਠ ਕੇ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਜੱਫੀ ਵਿੱਚ ਲੈ ਕੇ 13 ਵਰ ਦਿੱਤੇ, ਦੋ ਪੀਲੇ ਚੋਲੇ ਦੇ ਵਿੱਚ ਥੰਮ੍ਹ ਤਿਆਰ ਕਰਾਏ।
ਉਹਨਾਂ ਆਖਿਆ, ਪੁੱਤਰਾ, ਜਿਸ ਤਰ੍ਹਾਂ ਤੇਰੇ ਮਿਲਿਆਂ ਸਾਡੇ ਸੀਨੇ ਠੰਡ ਪਈ ਆ, ਇਸ ਥਾਂ ਤੇ ਆਈ ਸਤ ਸੰਗਤ ਦੇ ਦੁੱਖ ਕੱਟੇ ਜਾਣਗੇ। ਪੁੱਤਰਾਂ ਵਾਲਿਆਂ ਨੂੰ ਪੁੱਤਰਾਂ ਦੀਆਂ ਦਾਤਾਂ ਮਿਲਣਗੀਆਂ, ਵਿਛੜਿਆਂ ਦੇ ਮਿਲਾਪ ਹੋਣਗੇ। ਇਹ ਗੁਰਦੁਆਰੇ ਦਾ ਨਾਮ ਆ ਦੂਖ ਨਿਵਾਰਨ ਝੂਲਣੇ ਮਹਿਲ। ਅੰਮ੍ਰਿਤਸਰ ਸਾਹਿਬ ਤੋਂ ਆਣ ਕੇ ਦੋ ਕੋਹੜੀ ਬੈਠੇ ਮਹਾਰਾਜ ਦੀ ਹਜ਼ੂਰੀ 'ਚ, ਉਹਨਾਂ ਹੱਥ ਜੋੜ ਕੇ ਬੇਨਤੀ ਕੀਤੀ, ਗੁਰੂ ਜੀ, ਤੁਸੀਂ ਦੁਖੀਆਂ ਦੇ ਦੁੱਖ ਦੂਰ ਕਰਦੇ ਜੋ, ਸਾਡਾ ਕੋਹੜ ਦੂਰ ਕਰੋ, ਅਸੀਂ ਬੜੇ ਪਛੜੇ ਹਾਂ, ਸਰੋਵਰ ਨੂੰ ਕੱਚੀ ਢਾਬ ਹੈ। ਗੁਰੂ ਅਰਜਨ ਦੇਵ ਜੀ ਕੋਹੜਿਆਂ ਨੂੰ ਕਹਿੰਦੇ, ਪੰਜ ਐਤਵਾਰ ਇਸ ਸਰੋਵਰ ਇਸ਼ਨਾਨ ਕਰੋ, ਪੰਜ ਐਤਵਾਰ ਮਹਾਰਾਜ ਦੀ ਹਜ਼ੂਰੀ 'ਚ ਨਮਸਕਾਰਾਂ ਕਰੋ। ਗੁਰੂ ਸਾਹਿਬ ਦੇ ਦਰਸ਼ਨ ਕੀਤੇ, ਗੁਰੂ ਸਾਹਿਬ ਨੇ ਕੋਹੜੇ ਰਾਜੀ ਕੀਤੇ। ਇੱਕ ਮਾਤਾ ਬੈਠੀ ਸੰਗਤ ਵਿੱਚ, ਜਿਹਨੂੰ ਕੋਈ ਧੀ ਪੁੱਤ ਦੀ ਆਸ ਹੀ ਨਹੀਂ, ਉਹਨੇ ਉੱਠ ਕੇ ਹੱਥ ਜੋੜ ਕੇ ਬੇਨਤੀ ਕੀਤੀ, ਗੁਰੂ ਜੀ, ਤੁਸੀਂ ਦੁਖੀਆਂ ਦੇ ਦੁੱਖ ਦੂਰ ਕਰਦੇ ਜੋ, ਕੋਹੜਿਆਂ ਦਾ ਕੋਹੜ ਦੂਰ ਕਰਦੇ ਜੋ, ਮੈਨੂੰ ਪੁੱਤਰ ਦੀ ਦਾਤ ਨਹੀਂ ਦੇ ਸਕਦੇ? ਗੁਰੂ ਅਰਜਨ ਦੇਵ ਨੇ ਮਾਈਆਂ ਵਾਸਤੇ ਅੱਠ ਨੁਕਰਾ ਸਰੋਵਰ ਤਿਆਰ ਕੀਤਾ, ਜਲ ਛੱਡਿਆ, ਮਾਤਾ ਨਾਲ ਬਚਨ ਕੀਤੇ, ਪੰਜ ਐਤਵਾਰ ਸਿਰ ਕੇਸੀ ਇਸ਼ਨਾਨ ਕਰੋ, ਜੋਤਾਂ 'ਚ ਘਿਓ ਪਾਓ, ਫਲਾਂ ਦਾ ਪ੍ਰਸ਼ਾਦ ਲਿਓ। ਮਾਤਾ ਨੇ ਗੁਰਾਂ ਦਾ ਬਚਨ ਮੰਨ ਕੇ ਪੰਜ ਐਤਵਾਰ ਸਿਰ ਕੇਸੀ ਇਸ਼ਨਾਨ ਕੀਤੇ, ਜੋਤਾਂ 'ਚ ਘਿਓ ਪਾਇਆ, ਫਲਾਂ ਦਾ ਪ੍ਰਸ਼ਾਦ ਲਿਆਂਦਾ, ਗੁਰੂ ਸਾਹਿਬ ਦੇ ਦਰਸ਼ਨ ਕੀਤੇ। ਗੁਰੂ ਸਾਹਿਬ ਨੇ ਮਾਤਾ ਤੇ ਕਿਰਪਾ ਕੀਤੀ, ਸਾਲ ਪਿੱਛੋਂ ਮਾਤਾ ਨੂੰ ਪੁੱਤਰਾਂ ਦੀਆਂ ਦਾਤਾਂ ਮਿਲ ਗਈਆਂ। ਜਿਹੜੀਆਂ ਸੰਗਤਾਂ ਦੀਆਂ ਇੱਥੇ ਮਹਿਲ ਝੂਲਦੇ ਆ, ਦੀਵਾਰਾਂ ਝੂਲਦੀਆਂ ਵਾ, ਜਹਾਂਗੀਰ ਬਾਦਸ਼ਾਹ ਦਾ ਰਾਜ ਸੀ, ਉਹਦੇ ਹਾਥੀ ਸੁੰਦਰ ਸਿੰਗਾਰੇ ਮਸਤੀਆਂ ਝੂਲਦੇ ਜਾਂਦੇ ਲਾਹੌਰ ਨੂੰ। ਗੁਰੂ ਅਰਜਨ ਦੇਵ ਜੀ ਮਹਾਰਾਜ ਇੱਥੇ ਕਥਾ ਕੀਰਤਨ ਕਰਨ ਡਏ, ਨਾਲੇ ਸੰਗਤਾਂ ਕਥਾ ਕੀਰਤਨ ਸੁਣਦੀਆਂ, ਨਾਲੇ ਹਾਥੀਆਂ ਨੂੰ ਵੇਂਹਦੀਆਂ। ਗੁਰੂ ਸਾਹਿਬ ਕਹਿੰਦੇ, ਭਾਈ, ਅਸੀਂ ਕਥਾ ਕੀਰਤਨ ਕਰਦੇ ਹਾਂ, ਤੁਹਾਡਾ ਧਿਆਨ। ਸੰਗਤ ਨੇ ਹੱਥ ਜੋੜ ਕੇ ਬੇਨਤੀ ਕੀਤੀ, ਵੇਖੋ ਗੁਰੂ ਜੀ, ਕਿੱਡੇ ਸੋਹਣੇ ਬਾਦਸ਼ਾਹ ਦੇ ਹਾਥੀ ਮਸਤੀ ਝੂਲਦੇ ਜਾਂਦੇ। ਗੁਰੂ ਸਾਹਿਬ ਕਹਿੰਦੇ, ਭਾਈ, ਇਹ ਸਾਹ ਲੈਣ ਵਾਲੀਆਂ ਚੀਜ਼ਾਂ, ਸਾਹ ਆਵੇ ਕਿ ਨਾ ਹੀ ਆਵੇ, ਇਸ ਥਾਂ ਤੇ ਗੁਰੂ ਸਾਹਿਬ ਦੇ ਮਹਿਲ ਰਹਿੰਦੀ ਦੁਨੀਆ ਤਾਈਂ ਝੂਲਣਗੇ। ਜਿਹੜੀਆਂ ਸੰਗਤਾਂ ਇਸ ਥਾਂ ਤੇ ਆਉਣਗੀਆਂ, ਮੂੰਹੋਂ ਮੰਗੀਆਂ ਮੁਰਾਦਾਂ ਪਾਉਣਗੀਆਂ। ਇਸ ਥਾਂ ਦੀ ਸੇਵਾ ਸ੍ਰੀ ਮਾਨ ਸੰਤ ਬਾਬਾ ਖੜਕ ਸਿੰਘ ਜੀ, ਬਾਬੇ ਬੁੱਢੇ ਸਾਹਿਬ ਵਾਲੇ, ਉਹਨਾਂ ਤੋਂ ਸਾਹਿਬ ਸ੍ਰੀ ਮਾਨ ਸੰਤ ਬਾਬਾ ਚਰਨ ਸਿੰਘ ਜੀ, ਉਹਨਾਂ ਦੇ ਪੁੱਤਰ ਬਾਬਾ ਹੀਰਾ ਸਿੰਘ ਸੇਵਾ ਕਰਾ ਰਹੇ ਝੂਲਣੇ ਮਹਿਲਾਂ ਦੀ। ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਤੁਹਾਡੀ ਸ਼ਰਧਾ ਸੇਵਾ ਦੀ ਗੋਲਕ 'ਚ ਤਰਫ ਪਾ ਕੇ ਮਹਿਲਾਂ ਦੇ ਉੱਤੇ ਲੈ ਕੇ ਲੰਗਰ ਦਾ ਜਲ ਪਾਣੀ ਛਕ ਕੇ ਜਾਣਾ ਭਾਈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਲਓ ਜੀ, ਚਲੀਏ ਗੁਰਦੁਆਰਾ ਝੂਲਣੇ ਮਹਿਲ ਦੁੱਖ ਨਿਵਾਰਨ ਸਾਹਿਬ ਤਰਬੂਜੀ। ਚਲੋ ਹੁਣ ਚਲੀਏ ਸੰਗਤੋ। ਲੰਗਰ ਪਤਾ ਨਹੀਂ ਕਿੱਥੇ ਛਕਾਉਂਦੇ ਆ। ਗੁਰਦੁਆਰਾ ਝੂਲਣੇ ਮਹਿਲ ਦੁੱਖ ਨਿਵਾਰਨ ਸਾਹਿਬ ਤਰਬੂਜੀ, ਦਰਸ਼ਨ ਕਰ ਲਓ ਜੀ। ਮੈਂ ਅਸੀਂ ਅੱਜ ਗੁਰਦੁਆਰਾ ਸਾਹਿਬ, ਗੁਰਦੁਆਰਾ ਝੂਲਣੇ ਮਹਿਲ ਸਰ। ਇਹ ਆ ਜੀ ਰੋਡ, ਇਹ ਆ ਗਿਆ ਜੀ ਮੈਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਆਏ ਜੀ ਗੁਰਦੁਆਰਾ ਝੂਲਣੇ ਮਹਿਲ। ਸ਼ਾਂਤੀ ਬਹੁਤ ਹੈ ਯਾਰ ਇੱਥੇ ਗੁਰਦੁਆਰੇ 'ਚ। कोई शायद आ जाए रब का बंदा, इधर से कोई मिलेगा तो नहीं कुछ। चलते हैं यार फिर। चलते हैं यार। ਬਹੁਤ ਦਿੱਕਤ ਹੈ ਯਾਰ, ਚੀਜ਼ ਨਹੀਂ ਮਿਲਦੀ। ਕੋਈ ਨਹੀਂ, ਕੋਈ ਨਹੀਂ। ਉਹ ਰਿਹਾ ਗੁਰਦੁਆਰਾ ਸਾਹਿਬ। ਇਹ ਰਿਹਾ ਜੀ ਝੂਲਣੇ ਮਹਿਲ। ਇਹ ਹੈ ਜੀ ਪਿੰਡ ਇੱਥੋਂ ਦਾ। ਪਿੰਡ ਦੇਖ ਲਓ, ਪਿੰਡ ਗਰਾਊਂਡ ਹੈ ਪਿੰਡ ਦੀ। ਪਿੰਡ ਦੇ ਨਜ਼ਾਰੇ ਦੇਖ ਲਓ ਤੁਸੀਂ। ਅੱਛਾ ਹੋਵੇਗਾ। ਦੇਖਦੇ ਬਾਈ ਗੌਰ ਨਾਲ ਕੀ ਕਰ ਰਿਹਾ ਬੰਦਾ ਇਹ। ਇੱਥੇ ਕੁਛ ਵੀ ਨਹੀਂ ਮਿਲ ਰਿਹਾ, ਸ਼ਾਂਤੀ ਹੈ ਬਿਲਕੁਲ। ਤਰਬੂਜੀ ਪਿੰਡ ਹੈ ਜੀ। ਪਿੰਡ 'ਚ ਘੁੰਮ ਰਹੇ ਪੂਰਾ। ਇਹ ਹੈ ਪਿੰਡ, ਇਹ ਹੈ ਸਕੂਲ ਪਿੰਡ ਦਾ। ਇਹ ਰਿਹਾ ਮੈਂ। ਬਹੁਤ ਕੋਈ ਚੀਜ਼ ਨਹੀਂ ਮਿਲ ਰਹੀ ਯਾਰ। ਪਿੰਡ 'ਚ ਘੁੰਮਦੇ ਆ, ਪਿੰਡ 'ਚ। ਤਰਨ ਤਾਰਨ ਤਰਬੂਜੀ। ਓ ਮੇਰੇ ਪ੍ਰੀਤਮਾ।